ਗੱਲ ਇਹ ਨਹੀਂ ਵੀ ਤੇਈ ਲੱਖ ਪਚਾਨਵੇਂ ਹਜ਼ਾਰ, ਕਿਉਂਕਿ ਬਹੁਤ ਹੀ ਵੱਡੀ ਰਕਮ ਨਹੀਂ ਹੈਗੀ ਸਾਡੇ ਨਗਰ ਕੌਂਸਲ ਦੇ ਕੰਮਾਂ ਦੇ ਹਿਸਾਬ ਨਾਲ। ਕਰੋੜਾਂ ਰੁਪਈਆ ਅਸੀਂ ਖਰਚਿਆ ਪਿਛਲੇ ਦਿਨਾਂ 'ਚ।
ਵਧੀਆ ਕਰ ਰਹੇ ਆ, ਬਹੁਤ ਵਧੀਆ ਕਰ ਰਹੇ ਆ ਵੀ ਚਲੋ ਸਾਡੇ ਵੀ ਕੋਈ ਸਹੂਲਤ ਹੋ ਰਹੀ ਆ, ਸਾਡੀ ਵੀ ਗਲੀ ਬਣ ਰਹੀ ਆ, ਸਾਡੇ ਮਕਾਨਾਂ ਦੀ ਵੀ ਕੋਈ ਵੈਲਿਊ ਹੋਊਗੀ। ਹਾਂਜੀ।
ਸਾਨੂੰ ਵੀ ਬੜਾ ਚੰਗਾ ਲੱਗਾ ਤੇ ਵੱਡੀ ਉਪਲਬਧੀ ਸਾਡੇ ਲਈ ਇੱਥੇ ਦੀ ਇਹ ਆ ਵੀ ਜਿਹੜਾ ਕੰਮ ਬਹੁਤ ਚਿਰ ਤੋਂ ਕੁਛ ਕੁ ਕਾਰਨਾਂ ਕਰਕੇ ਪਤਾ ਨਹੀਂ ਸਮੇਂ ਸਮੇਂ ਜੋ ਵੀ ਅੜ ਰਿਹਾ ਹੋਇਆ ਸੀਗਾ, ਅੱਜ
ਛਾਤੀ ਠੋਕ ਕੇ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਬਹੁਤ ਨੱਥ ਪਾਈ ਆ ਔਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹੀ ਬੇਨਤੀ ਆ ਕਿ ਅਸੀਂ ਨਕਸ਼ੇ ਪਾਸ ਕਰਾ ਕੇ ਹੀ ਮਕਾਨ।
ਜਿਹਨਾਂ ਦੀ ਸਾਰਿਆਂ ਦੀ ਟੀਮ ਰਲ ਕੇ ਜਿਹੜਾ ਕੰਮ ਕਰਨ ਲੱਗੀ ਹੋਈ ਆ। ਤੁਸੀਂ ਨਿੱਤ ਦੇਖਦੇ ਹੋ ਵੀ ਨਵੇਂ ਤੋਂ ਨਵਾਂ ਟੈਂਡਰ ਲੱਗਦੇ ਨੇ ਤੇ ਕੰਮ ਸ਼ੁਰੂ ਹੋ ਰਹੇ ਨੇ ਤੇ
ਜੋ ਇਹ ਕਹਿੰਦੇ ਨੇ, ਅਸੀਂ ਵੀ ਜਦੋਂ ਪਿੱਛੇ ਕੋਈ ਬੰਦਾ ਚੰਗਾ ਤਕੜਾ ਹੋਵੇ ਤਾਂ ਫਿਰ ਕੰਮ ਕਰਨ ਨੂੰ ਦਿਲ ਕਰਦਾ। ਤੁਸੀਂ ਦੇਖ ਲਓ ਕਿੰਨੇ ਹੀ ਕੰਮ ਕਰਾ ਰਹੇ ਆ, ਇਹਨਾਂ ਦੀ ਰਹਿਨੁਮਾਈ 'ਚ ਕਰ ਰਹੇ ਆ। ਸੋ ਮੇਰੇ ਖਿਆਲ ਦੇ ਵਿੱਚ ਹੁਣ ਤੱਕ ਅਸੀਂ ਵੀ ਵੱਖ-ਵੱਖ ਪਾਰਟੀਆਂ 'ਚ ਰਹੇ।
ਸਾਨੂੰ ਜੀ ਆਇਆਂ ਨੂੰ ਦਸ ਸਾਲ ਹੋ ਗਏ, ਵੀਹ ਪੱਚੀ ਸਾਲ ਹੋ ਗਏ, ਜਿਹੜੀ ਵੀ ਸਰਕਾਰ ਆਈ ਆ ਕੋਈ ਕੰਮ ਨਹੀਂ ਇੱਥੇ ਹੋਇਆ।
ਕੁਛ ਕਰਾਂਗੇ, ਦੋ ਦਿਨ ਤੱਕ ਫੇਰ ਚਲਾਵਾਂਗੇ ਤੇ ਵਰਕ ਆਰਡਰ ਵਾਲੀ ਕੋਈ ਦਿੱਕਤ ਨਹੀਂ, ਕਿਉਂਕਿ ਇੱਕ ਇੱਕ ਹੀ ਇੱਕ ਐਸਓ ਕੋਲ ਦੋ ਤਿੰਨ ਜਗ੍ਹਾ ਦਾ ਚਾਰਜ ਹੁੰਦਾ, ਉਹ ਕੋਈ ਦਿੱਕਤ ਵਾਲੀ ਕੋਈ ਗੱਲ ਨਹੀਂ। ਇਹ ਪੁਰਾਣੀਆਂ ਰੀਤਾਂ ਚੱਲੀ ਜਾਂਦੀਆਂ, ਸੋ ਇਹਦੇ ਵਿੱਚ ਕੋਈ ਵਰਕ ਆਰਡਰ ਵਾਲਾ ਕੋਈ ਇਸ਼ੂ ਨਹੀਂ।
Ludhiana Live ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਦੀਪਕ ਕੁਮਾਰ Machhiwara. ਅੱਜ ਨਗਰ ਕੌਂਸਲ Machhiwara ਵੱਲੋਂ ਐਮਐਲਏ ਜਗਤਾਰ ਸਿੰਘ ਦਿਆਲਪੁਰਾ ਦੀ ਅਗਵਾਈ ਦੇ ਵਿੱਚ ਚਾਰ ਕੰਮਾਂ ਦਾ ਉਦਘਾਟਨ ਕੀਤਾ ਜਾ ਰਿਹਾ। ਸ਼ਹਿਰ ਦੇ ਵਿੱਚ ਕਰੋੜਾਂ ਦੀ ਲਾਗਤ ਨਾਲ ਇਹ ਕੰਮ ਸ਼ੁਰੂ ਹੋ ਰਹੇ ਨੇ। ਅਹ ਅਸੀਂ ਪਹੁੰਚ ਚੁੱਕੇ ਹਾਂ ਕੂਕਾ ਕਲੋਨੀ ਦੇ ਵਿੱਚ, ਜਿੱਥੇ ਐਮਐਲਏ ਸਾਹਿਬ ਉਦਘਾਟਨ ਕਰਨ ਜਾ ਰਹੇ ਨੇ ਸੜਕ ਦਾ, ਜੋ ਕਿ ਵੀਹ ਪੱਚੀ ਸਾਲਾਂ ਤੋਂ ਕਦੇ ਬਣੀ ਹੀ ਨਹੀਂ ਸੀ, ਤੇ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਵੀ ਹੈ। ਅਸੀਂ ਗੱਲਬਾਤ ਕਰਨੀ ਚਾਹਾਂਗੇ ਐਮਐਲਏ ਸਾਹਿਬ ਨਾਲ ਤੇ ਪ੍ਰਧਾਨ ਮੋਹਿਤ ਕੁੰਦਰਾ ਨਾਲ।
ਉਹ ਵੀ ਜਿਹੜਾ ਪਹਿਲਾ ਉਦਘਾਟਨ ਹੈ ਕੂਕਾ ਕਲੋਨੀ 'ਚ ਜਿਹੜਾ ਹੋ ਰਿਹਾ, ਜਿਹਦੀ ਜਿਹੜੀ ਕੁੱਲ ਲਾਗਤ ਆ ਤੇਈ ਲੱਖ ਪਚਾਨਵੇਂ ਹਜ਼ਾਰ ਰੁਪਈਆ ਲੱਗਣਾ ਹੈ। ਗੱਲ ਇਹ ਨਹੀਂ ਵੀ ਤੇਈ ਲੱਖ ਪਚਾਨਵੇਂ ਹਜ਼ਾਰ, ਕਿਉਂਕਿ ਬਹੁਤ ਹੀ ਵੱਡੀ ਰਕਮ ਨਹੀਂ ਹੈਗੀ ਸਾਡੇ ਨਗਰ ਕੌਂਸਲ ਦੇ ਕੰਮਾਂ ਦੇ ਹਿਸਾਬ ਨਾਲ। ਕਰੋੜਾਂ ਰੁਪਈਆ ਅਸੀਂ ਖਰਚਿਆ ਪਿਛਲੇ ਦਿਨਾਂ 'ਚ। ਗੱਲ ਇਹ ਆ ਵੀ ਪੱਚੀ ਸਾਲਾਂ ਤੋਂ ਇਹ ਕੰਮ ਅੜਿਆ ਪਿਆ ਸੀਗਾ ਤੇ ਸਾਨੂੰ ਮਾਣ ਹੁੰਦਾ ਵੀ ਜੱਦੀ ਸਰਕਾਰ ਆਈ ਆ, ਜਿਹੜੇ ਅੜੇ ਹੋਏ ਕੰਮ ਨੇ ਅਸੀਂ ਉਹ ਪੂਰੇ ਕਰ ਰਹੇ ਆ ਤੇ ਬੜਾ ਸਾਨੂੰ ਵੀ ਬੜਾ ਚੰਗਾ ਲੱਗਾ। ਤੇ ਵੱਡੀ ਉਪਲਬਧੀ ਸਾਡੇ ਲਈ ਇੱਥੇ ਦੀ ਇਹ ਆ ਵੀ ਜਿਹੜਾ ਕੰਮ ਬਹੁਤ ਚਿਰ ਤੋਂ ਕੁਛ ਕੁ ਕਾਰਨਾਂ ਕਰਕੇ ਪਤਾ ਨਹੀਂ ਸਮੇਂ ਸਮੇਂ ਜੋ ਵੀ ਅੜ ਰਿਹਾ ਹੋਇਆ ਸੀਗਾ, ਅੱਜ ਇਹ ਪੂਰਾ ਹੋਣ ਜਾ ਰਿਹਾ, ਜਿਹਦੇ ਕਰਕੇ ਸਾਰੇ ਮੁਹੱਲੇ ਦੇ ਲੋਕ ਬੜੇ ਖੁਸ਼ ਨੇ। ਤੇ ਦੂਜਾ ਸਾਡਾ ਇੱਕ ਉਦਘਾਟਨ ਤੋਂ ਬਾਅਦ ਹੈਗਾ ਆਪਣੇ ਅ, ਦਸ- ਦੁਸਹਿਰਾ ਗਰਾਊਂਡ ਦੇ ਵਿੱਚ ਜਿਹੜਾ ਪਾਰਕ ਬਣਨਾ, ਤੇ ਉਹ ਤੋਂ ਬਾਅਦ ਇੱਕ ਅ, ਆਂਗਣਵਾੜੀ ਸੈਂਟਰ ਆ ਤੇ ਜਿਹੜਾ ਜਿਹਦੀ ਡਿਮਾਂਡ ਗਿਆਰਾਂ ਲੱਖ ਪਲੱਸ ਰਕਮ ਉਹ 'ਤੇ ਖਰਚ ਹੋਣੀ ਆ, ਬਾਈ ਲੱਖ ਰੁਪਈਆ ਸਾਡਾ ਦੁਸਹਿਰਾ ਗਰਾਊਂਡ 'ਤੇ ਖਰਚ ਹੋਣਾ। ਤੇ ਉਸ ਤੋਂ ਬਾਅਦ ਇੱਕ ਹੈਗੀ ਆ ਆਪਣੇ ਗੋਬਿੰਦ ਨਗਰ ਦੇ ਵਿੱਚ। ਇਹ ਸਾਰੇ ਵਿਕਾਸ ਕਾਰਜ ਜਿਹੜੇ ਹੋ ਰਹੇ ਨੇ, ਜਿਵੇਂ ਸਰਕਾਰ ਲੱਗੀ ਹੋਈ ਹੈ ਨਾਲ ਤੇ ਨਾਲ ਦੀ ਨਾਲ ਕੰਮ ਤਾਂ ਪਹਿਲਾਂ ਵੀ ਹੋਣ ਲੱਗੀ, ਪਰ ਉਹਨਾਂ 'ਚ ਹੋਰ ਤੇਜ਼ੀ ਆ ਗਈ ਜਿੱਦੇ ਸਾਡੇ ਪ੍ਰਧਾਨ ਜੀ ਤੇ ਸਾਡੇ ਜਿੰਨੇ ਵੀ ਐਮ ਸੀ ਸਾਹਿਬਾਨ, ਇਹਨਾਂ ਦੀ ਸਾਰਿਆਂ ਦੀ ਟੀਮ ਰਲ ਕੇ ਜਿਹੜਾ ਕੰਮ ਕਰਨ ਲੱਗੀ ਹੋਈ ਹੈ। ਤੁਸੀਂ ਨਿੱਤ ਦੇਖਦੇ ਹੋ ਵੀ ਨਵੇਂ ਤੋਂ ਨਵਾਂ ਜਿਵੇਂ ਟੈਂਡਰ ਲੱਗਦੇ ਨੇ ਤੇ ਕੰਮ ਸ਼ੁਰੂ ਹੋ ਰਹੇ ਨੇ, ਤੇ ਮੈਂ ਸਾਰਿਆਂ ਦਾ ਧੰਨਵਾਦ ਇਹਨਾਂ ਦਾ ਵੀ ਕਰਦਾ ਤੇ ਇਹਨਾਂ ਨੂੰ ਵਧਾਈਆਂ ਵੀ ਦਿੰਦਾ ਵੀ ਜੇ ਲੋਕਾਂ ਨੇ ਇੱਕ ਵਧੀਆ ਟੀਮ ਚੁਣੀ ਆ ਤੇ ਉਹ ਵਧੀਆ ਤਰੀਕੇ ਨਾਲ ਸਾਰੇ ਰਲ ਕੇ ਕੰਮ ਕਰਨਗੇ।
ਇੱਕ ਐਮਐਲਏ ਸਾਹਿਬ, ਪਿਛਲੇ ਮਹੀਨੇ, ਮੇਰੇ ਖਿਆਲ ਮਾਰਚ ਦੇ ਮਹੀਨੇ ਸ਼ਾਇਦ ਟੈਂਡਰ ਖੁੱਲੇ ਸੀ, ਇਹ ਤਕਰੀਬਨ ਬਾਈ ਕੰਮਾਂ ਦਾ ਟੈਂਡਰ ਖੁੱਲਿਆ ਸੀਗਾ, ਤੇ ਪ੍ਰੋਬਲਮ ਇਹ ਆ ਵੀ ਸਾਡੇ ਨਗਰ ਕੌਂਸਲ ਦੇ ਵਿੱਚ ਕਰਮਚਾਰੀ ਹੈ ਨਹੀਂ ਜਿਹੜੇ ਵਰਕ ਆਰਡਰ ਕੱਟਣ ਨੂੰ ਇੰਨਾ ਟਾਈਮ ਲੱਗਿਆ, ਕਿਉਂ ਲੱਗ ਰਿਹਾ?
ਦੇਖੋ, ਕਰਮਚਾਰੀਆਂ ਦੀ ਜਿਹੜੀ ਘਾਟ ਆ, ਇਹ ਤਾਂ ਸਮੇਂ ਪਿਛਲੀਆਂ ਸਰਕਾਰਾਂ ਨੇ ਤੁਹਾਨੂੰ ਪਤਾ ਵੀ ਮੁਲਾਜ਼ਮਾਂ ਦੀ ਜਿਹੜੀ ਭਰਤੀ ਨਹੀਂ ਉਹਦੇ ਕਰਕੇ ਆ। ਇਹਦੇ ਵਾਸਤੇ ਚਲੋ, ਪਰ ਇਹ ਆ ਵੀ ਜਿਹੜਾ ਵੀ ਕੰਮ ਨਾਲ ਦੀ ਨਾਲ ਹੈਗਾ, ਦੇਰ ਥੋੜ੍ਹੀ ਦੇਰੀ ਜ਼ਰੂਰ ਹੋਈ ਆ, ਪਰ ਨਾਲ ਦੀ ਨਾਲ ਤੁਹਾਨੂੰ ਇਹ ਪੂਰਾ ਭਰੋਸਾ ਦਿਵਾਉਂਦੇ ਆ ਵੀ ਅਗਾਂਹ ਨੂੰ ਕੋਈ ਵੀ ਕੰਮ ਦੇਰ ਨਹੀਂ ਹੋਊਗਾ, ਮੰਨ ਲਓ ਟੈਕਨੀਕਲ ਕੰਮ 'ਤੇ ਗੱਲ ਕਰੀਏ। ਬਾਕੀ ਫਿਰ ਮੈਂ ਅੱਜ ਫਿਰ ਦੁਬਾਰਾ ਜੀ ਮੁਬਾਰਕਬਾਦ ਦਿੰਦਾ ਤੇ ਜੋ ਵੀ ਕੰਮ ਜਿਹੜੇ ਚੱਲ ਰਿਹਾ।
ਇੱਕ ਅੱਜ ਲਾਇਬ੍ਰੇਰੀ ਦਾ ਵੀ ਸ਼ੁਰੂ ਹੋ ਰਿਹਾ, ਪਬਲਿਕ ਨੂੰ ਸੌਂਪ ਦਿੱਤੀ ਗਈ ਹੈ ਲਾਇਬ੍ਰੇਰੀ।
ਉਹ ਆਪਾਂ ਅੱਜ ਚਲਾਈਏ ਜੀ ਆਰਜ਼ੀ ਤੌਰ ਤੇ। ਉਹਦਾ ਟੈਂਡਰ ਪਾਇਆ ਹੋਇਆ,
ਹਾਂਜੀ, ਉਹਦੇ ਵਾਸਤੇ ਮੁਬਾਰਕਾਂ ਨੇ ਜੀ। ਗੱਲ ਇਹ ਕੰਮ ਹੀ ਇੰਨੇ ਹੁੰਦੇ ਨੇ, ਕਹਿੰਦਾ ਮੈਨੂੰ ਨਹੀਂ ਪਤਾ ਲੱਗਦਾ ਵੀ ਕਿੱਧਰ ਕੀ ਕੀ ਹੋਣ ਲੱਗਿਆ। ਬੜਾ ਵਧੀਆ ਲੱਗ ਰਿਹਾ ਜੀ ਕਿ ਕੰਮ ਹੋਣੇ ਵੀ ਵਿਕਣੇ ਚਾਹੀਦੇ ਨੇ ਤੇ ਉਹਦੀ ਵੀ ਮੁਬਾਰਕਬਾਦ ਆ ਸ਼ਹਿਰ ਵਾਸੀਆਂ ਨੂੰ ਜੀ।
ਉਹ ਆਰਜ਼ੀ ਤੌਰ ਤੇ ਚਲਾਈ।
ਅ- ਅਸੀਂ ਕੂਕਾ ਕਲੋਨੀ ਦੇ ਵਿੱਚ ਹੋਰ ਵੀ ਕੁਝ ਔਰਤਾਂ ਖੜੀਆਂ ਨੇ ਜੋ ਇੱਥੇ ਦੀਆਂ ਵਸਨੀਕ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ। ਹਾਂਜੀ, ਤੁਸੀਂ ਦੱਸੋਗੇ ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ ਤੇ ਕਿੰਨਾ ਚਿਰ ਕਿੰਨੇ ਚਿਰ ਬਾਅਦ ਇਹ ਸੜਕ ਬਣਨ?
ਸਾਨੂੰ ਜੀ ਆਇਆਂ ਨੂੰ ਦਸ ਸਾਲ ਹੋ ਗਏ, ਵੀਹ ਪੱਚੀ ਸਾਲ ਹੋ ਗਏ, ਜਿਹੜੀ ਵੀ ਸਰਕਾਰ ਆਈ ਆ ਕੋਈ ਕੰਮ ਨਹੀਂ ਇੱਥੇ ਹੋਇਆ।
ਤੇ ਅੱਜ
ਹੁਣ ਵੀ ਹੁਣ ਵੀ ਜੇ ਬਣ ਜਵੇ ਤਾਂ ਅਸੀਂ ਕਹਿੰਦੇ ਹਾਂ ਬਹੁਤ ਬੈਸਟ ਐਮਐਲਏ, ਬਹੁਤ ਵਧੀਆ ਬੰਦੇ ਆ, ਬਹੁਤ ਕਹਿਣ ਨੂੰ ਠੀਕ ਆ।
ਅੱਜ ਉਦਘਾਟਨ ਕਰ ਦਿੱਤਾ ਗਿਆ ਰਸਮੀ ਤੌਰ ਤੇ, ਤੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਵਧੀਆ ਕਰ ਰਹੇ ਆ, ਬਹੁਤ ਵਧੀਆ ਕਰ ਰਹੇ ਆ ਵੀ ਚਲੋ ਸਾਡੇ ਵੀ ਕੋਈ ਸਹੂਲਤ ਹੋ ਰਹੀ ਆ, ਸਾਡੀ ਵੀ ਗਲੀ ਬਣ ਰਹੀ ਆ, ਸਾਡੇ ਮਕਾਨਾਂ ਦੀ ਵੀ ਕੋਈ ਵੈਲਿਊ ਹੋਊਗੀ। ਹਾਂਜੀ, ਜਿਹੜੇ ਹੁਣ ਵੇਚਣ ਨੂੰ ਫਿਰਦੇ ਆ ਵੀ ਵੇਚੂਗੇ ਨਹੀਂ, ਵਧੀਆ ਹੋ ਜਾਊਗਾ।
ਸੋ ਗੱਲਬਾਤ ਕੀਤੀ ਆ ਅਸੀਂ ਅ, ਕੂਕਾ ਕਲੋਨੀ ਦੀਆਂ ਵਸਨੀਕ ਜਿਹੜੀਆਂ ਔਰਤਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਵੀ ਖੁਸ਼ੀ ਜ਼ਾਹਰ ਕੀਤੀ ਆ। ਕਰਾਂਗੇ ਮੋਹਿਤ ਕੁੰਦਰਾ ਜੀ ਨਾਲ। ਹਾਂਜੀ ਕੁੰਦਰਾ ਸਾਹਿਬ, ਅੱਜ ਚਾਰ ਕੰਮਾਂ ਦਾ ਉਦਘਾਟਨ ਹੋ ਰਿਹਾ ਵਾ।
ਮੈਂ ਧੰਨਵਾਦ ਕਰਦਾ ਸਾਡੇ ਹਲਕਾ ਵਿਧਾਇਕ ਦਾ, ਜਿਨ੍ਹਾਂ ਨੇ ਕਿ ਇਹ ਜ਼ਿੰਮੇਵਾਰੀ ਮੈਨੂੰ ਸੌਂਪੀ, ਤੇ ਸਾਡੀ ਬਹੁਤ ਸਤਿਕਾਰਯੋਗ ਜਿੰਨੇ ਸਾਡੇ ਐਮ ਸੀ ਨੇ, ਸਾਡਾ ਇੱਕ ਪਰਿਵਾਰ ਆ। ਤੇ ਤੁਸੀਂ ਦੇਖੋ ਕਿ ਇਹ ਕੰਮ ਮੇਰਾ ਖਿਆਲ ਆ ਵੀ ਮੈਂ ਇਸ ਕੰਮ ਬਾਰੇ ਦੱਸਣਾ ਚਾਹੁੰਦਾ ਕਿ ਐਮ ਐਲ ਏ ਸਾਹਿਬ ਨੇ ਜਦੋਂ ਇਲੈਕਸ਼ਨ ਸ਼ੁਰੂ ਵੀ ਨਹੀਂ ਹੋਇਆ ਸੀ ਤਾਂ ਮੇਰੇ ਘਰੇ ਅਸੀਂ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਸਾਰੇ ਮੁਹੱਲਾ ਨਿਵਾਸੀ ਆਏ ਸੀਗੇ, ਤੇ ਉੱਥੇ ਇਹਨਾਂ ਨੇ ਇੱਕੋ ਗੱਲ ਕੀਤੀ ਸੀ ਕਿ ਮੈਂ ਅਗਲੀ ਵਾਰ ਤਾਂ ਆਊਂਗਾ, ਮੈਨੂੰ ਵੋਟਾਂ ਐਮ ਐਲ ਏ ਦੀਆਂ ਤਾਂ ਪਾਇਓ ਜਾਂ ਸਾਨੂੰ ਵੋਟਾਂ ਉਦੋਂ ਪਾਇਓ ਜਦੋਂ ਤੁਹਾਡੀ ਗਲੀ ਬਣ। ਤਾਂ ਤੁਸੀਂ ਦੇਖ ਲਓ ਕਿ ਤਿੰਨ ਮਹੀਨੇ ਕੌਂਸਲ ਬਣਾਈ ਨੂੰ ਹੋਈ ਆ ਔਰ ਇਹਨਾਂ ਨੇ ਸਭ ਤੋਂ ਪਹਿਲਾਂ ਅਸੀਂ ਇੱਥੋਂ ਹੀ ਸ਼ੁਰੂਆਤ ਕੀਤੀ, ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਜੋ ਇਹ ਕਹਿੰਦੇ ਨੇ, ਅਸੀਂ ਵੀ ਜਦੋਂ ਪਿੱਛੇ ਕੋਈ ਬੰਦਾ ਚੰਗਾ ਤਕੜਾ ਹੋਵੇ ਤਾਂ ਫਿਰ ਕੰਮ ਕਰਨ ਨੂੰ ਦਿਲ ਕਰਦਾ। ਤੁਸੀਂ ਦੇਖ ਲਓ ਕਿੰਨੇ ਹੀ ਕੰਮ ਕਰਾ ਰਹੇ ਆ, ਇਹਨਾਂ ਦੀ ਰਹਿਨੁਮਾਈ ਕਰ ਰਹੇ ਆ। ਸੋ ਮੇਰੇ ਖਿਆਲ ਦੇ ਵਿੱਚ ਹੁਣ ਤੱਕ ਅਸੀਂ ਵੀ ਵੱਖ-ਵੱਖ ਪਾਰਟੀਆਂ 'ਚ ਰਹੇ, ਪਰ ਜੋ ਇਹਨਾਂ ਦਾ ਸੁਭਾਅ ਔਰ ਜਿੰਨੇ ਕੰਮ ਮਾਨ ਸਰਕਾਰ ਕਰ ਰਹੀ ਹੈ ਔਰ ਜਿੰਨਾ Machhiwara ਸ਼ਹਿਰ ਦਾ ਵਿਕਾਸ ਅਸੀਂ ਥੋੜ੍ਹੇ ਸਮੇਂ 'ਚ ਕਰ ਰਹੇ ਹਾਂ, ਮੇਰਾ ਖਿਆਲ ਤੁਸੀਂ ਚਾਹੇ ਮੇਨ ਰੋਡ ਦੀਆਂ ਸੜਕਾਂ ਤੋਂ ਲਾ ਲਓ, ਜਦੋਂ ਦੀ ਇਹ ਐਮ ਐਲ ਏ ਨੇ ਬਣੇ ਨੇ, ਤੁਸੀਂ ਦੇਖ ਲਓ ਵੀ Machhiwara ਦੀ ਜੋ ਰਫ਼ਤਾਰ ਆ, ਅਸੀਂ ਟਾਇਰਾਂ 'ਤੇ Machhiwara ਲਿਆ ਤਾ, ਜਦੋਂ ਕਿ ਇੱਕ ਬੰਦ ਬੇਜਾਨ ਇੰਜਣ ਸੀ।
ਉਮੀਦ ਕਰੀਏ ਵੀ ਜਿਹੜੇ ਬਾਕੀ ਰਹਿੰਦੇ ਕੰਮ ਨੇ, ਜਿਨ੍ਹਾਂ ਦੇ ਟੈਂਡਰ ਹੋ ਚੁੱਕੇ, ਉਹ ਵੀ ਜਲਦੀ ਉਹਨਾਂ ਦੇ ਵੀ?
ਨਹੀਂ ਉਹ ਨਹੀਂ, ਉਹਨਾਂ ਦੇ ਵਰਕਆਊਟ ਤਕਰੀਬਨ ਸਾਰਿਆਂ ਦੇ ਸਾਡੇ ਕੋਲ ਆ ਚੁੱਕੇ ਆ। ਅਸੀਂ ਬੜੇ ਤਰੀਕੇ ਨਾਲ ਕੰਮ ਕਰ ਰਹੇ ਹਾਂ। ਅੱਜ ਅੱਜ ਕੁਛ ਕਰਾਂਗੇ, ਦੋ ਦਿਨ ਤੱਕ ਫੇਰ ਚਲਾਵਾਂਗੇ ਅਤੇ ਵਰਕ ਆਰਡਰ ਵਾਲੀ ਕੋਈ ਦਿੱਕਤ ਨਹੀਂ, ਕਿਉਂਕਿ ਇੱਕ ਇੱਕ ਹੀ ਇੱਕ ਐਸ ਓ ਕੋਲ ਦੋ ਤਿੰਨ ਜਗ੍ਹਾ ਦਾ ਚਾਰਜ ਹੁੰਦਾ, ਕੋਈ ਦਿੱਕਤ ਵਾਲੀ ਕੋਈ ਗੱਲ ਨਹੀਂ। ਇਹ ਪੁਰਾਣੀਆਂ ਰੀਤਾਂ ਚੱਲੀਆਂ ਜਾਂਦੀਆਂ, ਸੋ ਇਹਦੇ ਵਿੱਚ ਕੋਈ ਵਰਕ ਆਰਡਰ ਵਾਲਾ ਕੋਈ ਇਸ਼ੂ ਨਹੀਂ।
ਇੱਕ ਪ੍ਰਧਾਨ ਜੀ, ਨ- ਨਕਸ਼ਿਆਂ ਨੂੰ ਲੈ ਕੇ ਸੀਗਾ ਤੁਹਾਡੇ ਅ, ਆਪਣੇ ਵੀਡੀਓ ਵੀ ਅਖਬਾਰਾਂ ਦੀਆਂ ਸੁਰਖੀਆਂ ਵੀ ਬਣੀਆਂ ਨੇ ਤੇ ਬਿਨਾਂ ਨਕਸ਼ੇ ਤੋਂ ਕੋਠੀਆਂ ਬਣ ਰਹੀਆਂ ਨੇ ਜਿਹੜੀਆਂ, ਉਹਦੇ ਬਾਰੇ ਕੀ ਕਹਿਣਾ?
ਬਿਨਾਂ ਨਕਸ਼ੇ ਤੋਂ ਕੋਠੀਆਂ ਵਾਲਿਆਂ ਨੂੰ ਇਹੀ ਬੇਨਤੀ ਹੈ ਕਿ ਫੀਸ ਭਰਾਈਏ ਜੀ, ਕਿਉਂਕਿ ਹੁਣ ਤੱਕ ਨਗਰ ਕੌਂਸਲ 'ਤੇ ਭ੍ਰਿਸ਼ਟਾਚਾਰ ਤੋਂ ਇਲਾਵਾ ਕਿਸੇ ਨੇ ਇਲਜ਼ਾਮ ਨਹੀਂ ਲਾਇਆ। ਮੇਰਾ ਖਿਆਲ ਆ ਵੀ ਚੰਗੇ ਕੰਮਾਂ ਦੀ ਤਾਰੀਫ ਘੱਟ ਹੁੰਦੀ ਆ, ਜੇ ਕੋਈ ਇਸ ਤਰ੍ਹਾਂ ਦਾ ਕੰਮ ਹੋ ਜਾਵੇ ਤਾਂ ਲੋਕ ਉਹਨੂੰ ਵੱਧ ਦਿੰਦੇ। ਔਰ ਮੈਂ ਆ ਬੈਠੇ ਨੇ ਐਮ ਐਲ ਏ ਸਾਹਿਬ, ਇਹਨਾਂ ਦੀ ਹਾਜ਼ਰੀ 'ਚ ਇਹ ਵਿਸ਼ਵਾਸ ਜ਼ਰੂਰ ਦਿਵਾਉਂਦਾ ਸ਼ਹਿਰ ਨਿਵਾਸੀਆਂ ਨੂੰ ਕਿ ਜਦੋਂ ਦੇ ਅਸੀਂ ਆਏ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਛਾਤੀ ਠੋਕ ਕੇ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਬਹੁਤ ਨੱਥ ਪਾਈ ਆ। ਔਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹੀ ਬੇਨਤੀ ਆ ਕਿ ਅਸੀਂ ਨਕਸ਼ੇ ਪਾਸ ਕਰਾ ਕੇ ਹੀ ਮਕਾਨ ਸ਼ੁਰੂ।
ਸੋ ਇਹ ਸੀ ਸਾਡੇ ਨਾਲ ਐਮਐਲਏ ਸਾਹਿਬ ਤੇ ਪ੍ਰਧਾਨ ਮੋਹਿਤ ਕੁੰਦਰਾ ਜੀ, ਜਿਨ੍ਹਾਂ ਨੇ ਜਿਨ੍ਹਾਂ ਨੇ ਅੱਜ ਚਾਰ ਕੰਮਾਂ ਦਾ ਉਦਘਾਟਨ ਕਰਨਾ। ਪਹਿਲਾਂ ਸਭ ਤੋਂ ਪਹਿਲਾਂ ਕੂਕਾ ਕਲੋਨੀ 'ਚ ਪਹੁੰਚੇ ਨੇ, ਤਕਰੀਬਨ ਤੇਈ ਲੱਖ ਤੇਈ ਲੱਖ ਪਚਾਨਵੇਂ ਹਜ਼ਾਰ ਦਾ ਇਹ ਪ੍ਰੋਜੈਕਟ ਆ। ਉਸ ਤੋਂ ਬਾਅਦ ਦੁਸ਼ਹਿਰਾ ਗਰਾਊਂਡ ਵਿਖੇ ਪਾਰਕ ਦਾ ਕੀਤਾ ਜਾਵੇਗਾ। ਇਸ ਤੋਂ ਇਲਾਵਾ ਦੋ ਹੋਰ ਕੰਮਾਂ ਦਾ ਉਦਘਾਟਨ ਕੀਤਾ ਜਾਵੇਗਾ। ਜ਼ਿਆਦਾ ਜਾਣਕਾਰੀ ਲਈ ਬਣੇ ਰਹੋ Ludhiana live.